SBI ਦੀ ਬ੍ਰਾਂਚ ਝਬਾਲ ਵਿੱਚੋਂ 8 ਤੋਂ 9 ਲੱਖ ਰੁਪਏ ਦੀ ਹੋਈ ਲੁੱਟ। ਇਸ ਮੌਕੇ SSP Tarn Taran ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ।
ਇੱਥੇ ਤੋਂ ਬੁਲਟ ਮੋਟਰਸਾਈਕਲ ਤੇ ਆਏ, ਉਹ 2:47 ਤੇ ਐਂਟਰ ਕਰਦੇ ਆ, ਤਕਰੀਬਨ 2 ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ 8 ਤੋਂ 9 ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਅਜੇ ਕਲੀਅਰ ਹੋ ਜਾਏਗਾ, ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸੁੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਹਾਂ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ ਜਾਂ ਇੰਜਰ ਵਗੈਰਾ ਕੋਈ ਹੋਇਆ?
ਨਹੀਂ, ਫਾਇਰਿੰਗ ਫਾਇਰਿੰਗ
ਸਰ, ਗਾਰਡ ਦੀ ਰਫਲ ਵੀ ਲੈ ਗਏ ਅੰਦਰ?
ਨਹੀਂ।
ਰਾਈਫਲ ਵੀ ਲੈ ਗਏ, ਹਾਂਜੀ।
ਟੋਟਲ ਅਮਾਉਂਟ ਕਿੰਨੀ ਸਰ?
8 ਤੋਂ 9 ਲੱਖ ਰੁਪਏ ਦੱਸ ਰਹੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ?
ਹਾਂ, ਉਹ ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ।
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫੇਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ।
ਉਹਨਾਂ ਦੇ ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ 4 ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ, ਉਸ ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ।
ਹੂੰ।
ਸਹੀ।